बेटा लोग के क्यों उतार रहे हो इंसान तो हमारा प्रधानमंत्री जीके होने के भी अपनी तारीख मान को जो particuliers सबको पास देश ग्रस्त वाली बात सारे तरफ शांति के बंधन 84 और के भाई है ज्यादा जानकारी दे डायरेक्टली ਭੱਜੇ ਨੇ ਦੇ ਜਿਹੜੇ ਕਾਚੋਲ ਪਾਰਟੀ ਭੱਜੇ ਵਾਲੀ ਪਾਰਟੀ ਇਹਦਾ ਨਾਮ ਆਪਣਾ ਇਹਦੇ ਨਾਲ ਦਿੱਤਾ ਕਮੇਟੀਨ ਬਣਾਇਆ ਕਰਦੇ ਲਾਜ ਨੂੰ ਤਾਂ ਇਹ ਨਹੀਂ ਸਿਰਫ ਬਾਤ ਕਰਕੇ ਘਰੋਂ ਟੇਕਾ ਜਿਹੇ ਦਾ ਬੜਾ ਵਿਵਾਦ ਹੈ ਪਾਰਟੀ ਦਾ ਸਭ ਜੁਗਿਆਰੀ ਕਿ ਜੀ ਦੇਖੋ ਮੈਂ ਭਾਈ ਸਾਹਿਬ ਤੋਂ ਪਹਿਲੋਂ ਦੇ ਅਜੀ ਸ਼ਹਿਰ ਵਾਸੀਆਂ ਨੂੰ ਪਹੁੰਚ ਰਿਹਾ ਜਿਨ੍ਹਾਂ ਨੇ ਹਾਜੀ ਕਾਂਗਰਸ ਪਾਰਟੀ ਦਾ ਤੋਹਾਰ ਦਿੱਤਾ ਸਾਡੇ ਪੰਜਾਬੀਆਂ ਵਾੜਾ ਜੋ ਚਾਦੀ ਵਾੜਾ 'ਚ ਸਾਡੇ ਕੌਂਸਲਰ ਜਿਹੜੇ ਨੇ ਜੀ ਤੇ ਤਾਂ ਕਿ ਭੇਜੇ ਨੇ ਮਿਲ ਜੂ ਕਿਸ ਕਰਦਾ ਮੈਂ ਸਭ ਤੋਂ ਪਹਿਲਾਂ ਸ਼ਹਿਰ ਵਾਸੀਆਂ ਦਾ ਧੰਨਵਾਦ ਕਰਨਾ ਕੋਈ ਹੋਰ ਕੋ ਪੁੱਛੋ ਪੁੱਛਿਆ ਸੋਰੀ ਸਾਹਿਬ ਅੱਜ ਮੀਟਿੰਗ ਦੇ ਵਿੱਚ ਕਾਉਂਸਲਰ ਘੱਟ ਦਿਖ ਰਹੇ ਨੇ ਕਾਸ਼ ਕੀ ਲੱਗ ਨਹੀਂ ਸਾਰੇ ਕਾਉਂਸਲਰ ਆਏ ਨੇ ਸਾਰੇ ਤੁਸੀਂ ਬੈਠੇ ਕਾਉਂਸਲਰ ਨੇ ਕੌਣ ਆਏ ਜੀ ਤੁਹਾਨੂੰ ਆਪ ਕੋ ਗੇਨ ਲਾ ਕਿੰਨੇ ਕਾਉਂਸਲਰ ਨੇ ਸਾਰੇ ਮੈਂ ਬੈਠਾ ਜੀ ਲੋਰੀਆਂ ਜੀ ਬੈਠੇ ਨੇ ਡਿੰਪਾ ਜੀ ਬੈਠੇ ਨੇ ਪ੍ਰਧਾਨ ਜੀ ਸਾਡੇ ਬੈਠੇ ਨੇ ਸੋ ਸਾਰੇ ਕਾਉਂਸਲਰ ਜਿਹੜੇ ਨੇ ਜੀ ਉਹ ਅੱਜ ਪ੍ਰਧਾਨ ਜੀ ਨੇ ਚਲਿਬੂਰ ਕਿਤੇ ਸੀ ਸਾਰਿਆਂ ਨੂੰ ਜੀ ਾਰੇ ਕਾਉਂਸਲਰ ਆਏ ਦੇ ਕੋ 2-4 ਬਾਹਰ ਵੀ ਗਏ ਨੇ ਕੋਲਡਕਟਰ ਦਾ ਟੈਲੀਫੋਨ ਆਇਆ ਜੀ ਕਿ ਮੈਂ ਮਾਤਾ ਚਿੰਤਬੁੱਧੀ ਆਇਆ ਜੀ ਕੋਈ ਇੱਕ ਤਰ੍ਹਾਂ ਕੋਈ ਨਾ ਕੋਈ ਇਹ ਨਹੀਂ ਰਾਤੀ ਟੈਲੀਫੋਨ ਇਹਨਾਂ ਕੀਤੇ ਨੇ ਸਾਨੂੰ ਵੀ ਰਾਤੀ ਟੈਲੀਫੋਨ ਆਇਆ ਪ੍ਰਧਾਨ ਜੀ ਦਾ ਸਾਰੇ ਮੈਦ ਦੇ ਦੇਖ ਰਿਹਾ ਸਾਰੇ ਕੌਂਸਲਰ ਆਏ ਨੇ ਕੋਈ ਦੋ ਚਾਰ ਬਾਹਰ ਵੀ ਹੋ ਸਕਦੇ ਨੇ ਸਭ ਕਿਤੇ ਡੀਜੀਸ ਮੰਨ ਰਹੇ ਹੂ ਕਿ ਬਹੁਤ ਵੱਜੀ ਜਿੱਤ ਮੰਨ ਲਦੇ ਆ ਕੋਈ ਛੋਟੀ ਜਿੱਤ ਨਹੀਂ ਆਪੋਜੀਸ਼ਨ ਜਿਹੜਾ ਸਾਡੀ ਸਰਕਾਰ ਨਹੀਂ ਪੰਜਾਬ ਚ ਆਮ ਆਦਮੀ ਦੀ ਸਰਕਾਰ ਆ ਫਿਰ ਵੀ ਸਾਡੇ ਕੌਂਸਲਰ ਪਰ ਦੇਖਿੰਦੇ ਜੀ ਜਦ ਕਿ ਇਹਨਾਂ ਤੋਂ ਵਿਗਨਾ ਨਰੋ ਫਾਰਗ ਪਾਰਟੀ ਨੇ ਆਪਾਂ ਮੇਅਰ ਬੁਲਾਉਣਾ ਆਪਣਾ ਸੀਨੀਅਰ ਡਿਪਟੀ ਸਰ ਆਪਾਂ ਆਪਣਾ ਡਿਪਟੀ ਮੇਅਰ ਬੁਲਾਓ ਕਿ ਕਿੰਨੇ ਦਿਨ ਤੱਕ ਡਿਸੀਜਨ ਲਾ ਜਾਵੇਗਾ ਜੀ ਕਿਉਂਕਿ ਪਾਰਟੀਆਂ ਹੀ ਕਮਾਨ ਜੀ ਜੋ ਫੈਸਲਾ ਕਰੇਗੀ ਜੀ ਜੋ ਪਾਰਟੀ ਨੂੰ ਠੀਕ ਲੱਗੇਗਾ ਉਹ ਫੈਸਲਾ ਜਿਹੜਾ ਤੁਹਾਡੇ ਸਾਹਮਣੇ ਆ ਜਾਣਾ ਹੈ ਜਲਦੀ ਦਾਰ ਤੋਂ ਪਰ ਤੇਰੇ ਕੰਮ ਕੀਤੇ ਜਾਣਗੇ ਜੀ ਕੰਮ ਵਿਕਾਸ ਹੋਣਾ ਵਾਲਾ ਪਿੰਡ ਜੀ ਬਹੁਤ ਤੁਹਾਨੂੰ ਪਤਾ ਇਹਨਾਂ ਸਾਲਾਂ ਜਦੋਂ ਹੋਇਆ ਕੁਝ ਨਹੀਂ ਜੀ ਹੁਣ ਜੇ ਹੌਲ ਕਾਰਪੋਰੇਸ਼ਨ ਦਾ ਤਾਕਰਰ ਦਾ ਮੰਨਦਾ ਕਿ ਸ਼ਹਿਰਾਂ ਦਾ ਕੰਮ ਜਿਹੜਾ ਕਿ ਗਵਰਨਮੈਂਟ ਜਿਹੜੀ ਇੱਥੇ ਮੇਨ ਜਿਹੜੀ ਮੁਸ਼ਕਲ ਹੋ ਗਈ ਆ ਸਫਾਈ ਦੀ ਮੁਸ਼ਕਲ ਆ ਸੀਵਰੇਜ ਦੀ ਮੁਸ਼ਕਲ ਆ ਪਾਣੀ ਦੀ ਮੁਸ਼ਕਲ ਆ ਗਲੀਆਂ ਨਾਲੀਆਂ ਦੀ ਮੁਸ਼ਕਲ ਆ ਇਹ ਸਾਰੀਆਂ ਮੁਸ਼ਕਲ ਜਿਹੜੀਆਂ ਨੇ ਉਹ ਕਾਰਪੋਰੇਸ਼ਨ ਦੀ ਹੱਥ ਕੀਆ ਜਾਣੀਆ ਤਾਂ ਬਹੁਤ ਵੱਡਾ ਸਾਲਿਕ ਤੇ ਬਹੁਤ ਮਤ ਦਾ ਬੁਰਾ ਹੋਏਗਾ ਦੇਖੋ ਕੌਮਤ ਖਾਦਾ ਪੂਰਾ ਕੌਮਤ ਦੀ ਕੋਈ ਸਾਨੂੰ ਮੁਸ਼ਕਲ ਨਹੀਂ ਕਿਉਂਕਿ ਪਾਰਟੀਆਂ ਜੜੀਆਂ ਨੇ 40 ਸੀਟਾਂ ਦੇ ਅਸੀਂ ਜਿੱਤੀਆਂ ਨੇ ਜੀ ਉਸ ਤੋਂ ਬਾਅਦ 9 ਸੀਟਾਂ ਭਾਜਪਾ ਨੇ ਜਿੱਤੀਆਂ ਨੇ ਜੀ 25 ਸੀਟਾਂ ਦੇ ਕਰੀਬ ਆਮ ਆਦਮੀ ਪਾਰਟੀ ਨੇ ਜਿੱਤੀਆਂ ਨੇ ਸੋ ਸਾਰੀਆਂ ਪਾਰਟੀਆਂ ਦੇ ਜਿਹੜੇ ਕੌਂਸਲਰ ਕਾਲੀਗਲ ਨੇ ਵੀ ਜਿੱਤੀਆਂ ਨੇ 40 ਸੀਟਾਂ ਜੀ ਸੋ ਇਸ ਕਰਕੇ ਮжоਰਿਟੀ ਜਿੱਤਿਆ ਉਹ ਇਹ ਨਹੀਂ ਔਰ ਜਿੰਨੇ ਮжоਰਟੀ ਹੋਏਗੀ ਪਰ ਕਿਹਨੇ ਕਿਹਨੇ ਪਾਰਟੀ ਮੇਅਰ ਆਪਣਾ ਖੜਾ ਕਰਦੀਆ ਉਹਦੇ ਹਿਸਾਬ ਨਾਲ ਵੋਟਰ ਸਾਹਿਬ ਜਿਹੜੇ ਰੁੱਸੇ ਹੋਏ ਨੇ ਉਹਨਾਂ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ ਜਾਵੇ ਕਿਉਂਕਿ ਪਾਰਟੀ ਮਜ਼ਬੂਤ ਹੋਵੇਗੀ ਕਾਂਗਰਸ ਮੀਟਪੋ ਗਾਦਿਆ ਸਾਡਾ ਕੋਈ ਵੀ ਰੁਚਿਆ ਨਹੀਂ ਜੀ ਕੋਈ ਵੀ ਕੌਂਸਲ ਰੁਚਿਆ ਨਹੀਂ ਸਾਰੇ ਕਾਰਨ ਪਾਰਟੀ ਦੇ ਨਾਲ ਨੇ ਤੋਂ ਜੋ ਕਾਰਨ ਸਾਹਿਬ ਨੇ ਕਿਹਾ ਸਾਡੇ ਪ੍ਰਧਾਨ ਜੀ ਨੇ ਕਿਹਾ ਸੀਐਲਪੀ ਦੇ ਸੀਨੀਅਰ ਨੇ ਕਿਹਾ ਸਾਡੇ ਇੰਚਾਰਜ ਯਾਦੂ ਜੀ ਨੇ ਹੋਰ ਗੋਥ ਸਾਡੇ ਸਿਕਿ ਜਵਾਨ ਨੇ ਜੋ ਜੋ ਇਹਨਾਂ ਨੇ ਫੈਸਲਾ ਕਰਨਾ ਕਾਂਗਰਸ ਪਾਰਟੀ ਜੋ ਫੈਸਲਾ ਕਰੇਗੀ ਉਹ ਸਾਰੇ ਕੌਂਸਲਰ ਨੂੰ ਮੰਨਣਗੇ ਮਾਈਕ ਮੈਂ ਮੀਟਿੰਗ ਵਿੱਚ ਜਲਦੀ ਪਈ ਚੰਡੀਗੜ੍ਹ ਦੇ ਵਿੱਚ ਜੀ ਕੋਈ ਜੁਗਾਰੇ ਬਾਰੇ ਮੈਨੂੰ ਪਤਾ ਨਹੀਂ ਜੀ ਅੱਜ ਦੇ ਪ੍ਰਧਾਨ ਜੀ ਨੇ ਸਾਨੂੰ ਬੁਲਾਇਆ ਸੀਗਾ ਜੀ ਅਚੂਦੀ ਜੀ ਨੇ ਸੋ ਸਾਰੇ ਕੌਂਸਲਰ ਜਵਾਨ ਨੂੰ ਬੁਲਾਇਆ ਸੀ ਸੋ ਸਾਰੇ ਆਏ ਨੇ ਅਸੀਂ ਵੀ ਆਏ ਹਾਂ ਜੀ ਕਹਿੰਦਾ ਕਿ ਜਿਹੜੇ ਜਿੱਦੇ ਨੇ ਕੌਂਸਲਰ ਉਹਨਾਂ ਨੂੰ ਵੀ ਸਦਾ ਸਦਾ ਗਿਆ ਸੀ ਅੱਜ ਜਿਹੜੇ ਜਿੱਤੇ ਕੌਮ ਚੁੱਕੇ ਨੇ ਉਹ ਸਾਰੇ ਅੱਜ ਸਾਹਮਣੇ ਦਿੱਤੇ ਹੀ ਕੰਪਿਊਟਰਸ 'ਤੇ ਮੇਰੇ ਕੋਲ ਹੀ ਚਰਚਾ ਇਹ ਹੋ ਰਹੀ ਹੈ ਕਿ ਕੁਝ ਸੌਫਟਵੇਅਰ ਜਿਹੜਾ ਕਰਾ ਰਿਹਾ ਤਾਂ ਇਹ ਮੇਰੀ ਗੱਲ ਨਹੀਂ ਹੈ। ਨਹੀਂ ਕੋਈ ਜ਼ਿਆਦਾ ਤਾਂ ਸਹੀ ਕੋਈ ਬਾਹਰ ਇੱਕ ਦੋ ਜਿਹੜੇ ਹੋਣਗੇ ਮੈਨੂੰ ਪ੍ਰਧਾਨ ਜੀ ਨੂੰ ਸਾਰਾ ਪਤਾ ਹੈ। ਸਾਰੇ ਤੁਸੀਂ ਵੀ ਦੇਖੀ ਦਿਓ ਮੈਂ ਤੇ ਸਾਰਿਆਂ ਨੂੰ ਦੇਖ ਰਿਹਾ। ਨਹੀਂ ਮੇਰ ਜੀ ਨਾਲ ਲੈ ਕੇ ਵੀ ਕੋਈ ਚਰਚਾ ਹੋਈ ਹੈ। ਕੋਈ ਸਮਾਨਾ ਜੀ ਨਾਲ ਕੋਈ ਨਹੀਂ ਹੈ ਮੇਅਰ ਜਿਹੜਾ ਬਣਾਉਣਾ। ਪਾਰਟੀ ਆਇਕਮਾਨ ਨੇ ਬੁਲਾਉਣਾ ਅੱਜ ਚਰਚਾ ਕੋਈ ਵੀ ਅੱਜ ਦੇ ਇੰਟਰੋਡਕਟਿਵ ਮੈਸੇਜ ਨਹੀਂ ਕਿਉਂਕਿ ਪ੍ਰਧਾਨ ਜੀ ਨੇ ਕਿਹਾ ਸੀ ਵੀ ਸਾਰਿਆਂ ਨੂੰ ਕੌਂਸਲਾਂ ਨੂੰ ਇੱਕ ਦੂਜੇ ਨੂੰ ਬੁਲਾਉਣਾ ਸਾਰਾ ਜਨਤਾਵਰ ਗੋਣ ਆਇਆ ਕਿ ਜਿਹੜੇ ਜਿੱਤੇ ਇੱਕ ਨੂੰ ਤੁਹਾਨੂੰ ਬਹੁਮਤ ਦੇ ਪਿੱਛੇ ਤੋਂ ਦੇਖੋ ਕੌਂਸਲ ਕੋਲੇ ਕੱਢੀ ਦੇਖੋ ਮੇਰੇ ਕਾਰਨ ਪਾਤੀ ਕੋਲ ਸੁਰੱਖਿਅਤ ਹੋਣ ਤੇ ਸਾਰਿਆਂ ਨੂੰ ਟਿਕਟਾਂ ਮਿਲਦੀਆਂ ਨਹੀਂ ਜੀ ਸੋ ਜਿਨ੍ਹਾਂ ਨੂੰ ਟਿਕਾ ਮਿਲ ਗਿਆ ਜਿਹੜੇ ਜਿੱਤੇ ਉਹ ਸਾਰੇ ਆਏ ਨੇ ਜਿਹੜੇ ਯਾਸ ਹੋ ਗਏ ਉਹਦੇ ਤੋਂ ਵੀ ਵੋਟਰ ਪਾਰਕ ਸਾਡੇ ਦਿੱਸੇ ਨੇ ਚੋ ਕੋਈ ਗੱਲ ਨਹੀਂ ਉਹ ਪਾਰਟੀ ਉਹਨਾਂ ਨੇ ਗੱਲਬਾਤ ਕੀਤੀ ਆ ਕਿ ਪਾਰਟੀ ਜਵਾਸ ਲਿਆਉਣੀ ਜੀ ਹਾਂ ਹਾਂ ਗੱਲਬਾਤ ਉਹਨਾਂ ਦਾ ਮੇਰ ਦੇ ਨਾਮ ਨੂੰ ਲੈ ਕੇ ਜਿੱਦਾਂ ਜਲਦੀ ਕੀਤੀ ਜਾ ਸਕਦੀ ਹੈ ਮੀਟਿੰਗ ਕਰਾਈ ਜਾ ਸਕਦੀ ਹੈ ਕੋਈ ਕੋਇ ਕਾਹਲ ਸਾਈਕ ਮਾਨੇ ਬੈਠ ਗਿਆ ਪੰਨਾ ਸਾਡਾ ਕੋਈ ਅੱਜ ਅਸੀਂ ਮੀਟਿੰਗ ਨੂੰ ਬੁਲਾਇ ਸੀ ਅਸੀਂ ਸਾਰਾ ਕਿਹਾ ਸੀ ਧੰਨਵਾਦ ਕਰਨ ਵਾਸਤੇ ਅਸੀਂ ਕਾਉਂਸਲਰ ਐਕਸ ਕਾਉਂਸਲਰਾਂ ਨੂੰ ਬਹੁਤ ਤੋਹਫਾ ਨਾਨਾ ਨੂੰ ਜਿਵੇਂ ਸਾਡੇ ਜ਼ਿਲ੍ਹਿਆਂ ਦੇ ਜ਼ਿਲ੍ਹੇ ਸਾਡੇ ਉਹਦੇ ਆਵਾ ਉਹਨਾਂ ਨੂੰ ਬੁਲਾਇਆ ਵਾ ਬੁਲਾ ਕੇ ਆਪਾਂ ਧੰਨਵਾਦ ਕੀਤਾ ਵਾ ਨਾਲ ਸਾਰਿਆਂ ਨੂੰ ਕਿਹਾ ਵਾ ਜਿਹੜੀ ਸਾਡੀ ਟੀਮ ਵਰਕ ਨੇ ਇਹ ਕੰਮ ਕੀਤਾ ਵਾ ਜੀ ਬੋ ਸਾਡੀ ਹੱਲ 40 ਸਟਾਮਾਂ ਵਾਲੀ ਸਾਡੀ ਟੀਮ ਨੇ ਜਿੱਤਾਈਆਂ ਵਾ ਐਸੇ ਬਰਾਮਾਂ ਨੂੰ ਬੁਲਾ ਕੇ ਸੀ ਕਿ ਜਿਤਨਾ ਤੁਸੀਂ ਹੁਣ ਕੰਮ ਕੀਤਾ ਵਾ ਤੇ 2027 ਦੇ ਵਿੱਚ ਵੀ ਇਹਦਾ ਕੰਮ ਕਰਕੇ ਆਪਾਂ ਝੰਡਾ ਕੜਨਾ ਵਾ ਤੇ 2027 ਦੇ ਵਿੱਚ ਵੀ ਆਪਾਂ ਕਾਂਗਰਸ ਸਰਕਾਰ ਬਣਾਉਣਾ ਅੱਜ ਕਿਤੇ ਕਾਉਂਸਲਰ ਕਈ ਨਾਰਾਜ਼ ਆ ਗਏ ਜਿਹੜੇ ਸ਼ਾਮਲ ਹੀ ਹੋਏ ਇਹਦੇ ਵਿੱਚ ਆਪਾਂ ਨੇ ਕਿਸੇ ਨੂੰ ਕਿਹਾ ਹੀ ਨਹੀਂ ਕਾਉਂਸਲਰਾਂ ਨੂੰ ਅਸੀਂ ਖੁੱਲਾ ਨੋਟਾ ਦਿੱਤਾ ਵਾ WhatsApp ਦੇ ਦੇਖੋ ਕੀ ਪਾਇਆ ਗਰੁੱਪਾਂ 'ਚ ਪਾਇਆ ਵਾ ਇਹ ਸਾਡੇ ਉੱਥੇ ਆ ਕੇ ਪਹੁੰਚੋ ਪੰਜ ਸਵਾਰੋਂ ਬੇਬੇ ਰਾਤਾ ਕਿ ਜਿਹੜੇ ਰੁੱਸੇ ਸੀ ਜਿਹੜੇ ਜਾਦ ਖੜੇ ਸੀ ਉਹਨਾਂ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ ਆ ਕਿ ਸਾਡੇ ਲੀਡਰ ਸ਼ਿਵ ਸਾਹਿਬ ਲੱਗੇ ਹੋਏ ਨੇ ਸਾਡੇ ਕੋ 40 ਆਦਮੀ ਹੈਗੇ ਨੇ ਕੋਈ ਸਾਡੇ ਲੀਡਰ ਸ਼ਿਵ ਦੇ ਵਿੱਚ ਸੰਪਰਕ ਦੇ ਵਿੱਚ ਕੋਈ ਸਾਡੇ ਕਾਂਗਰਸ ਦੇ ਬੰਦੇ ਸਾਡੇ ਬਰਖਲਾ ਜਿਹੜੇ ਖੋਪੇ ਸੀ ਉਹਨਾਂ ਨੂੰ ਮਨਾਇਆ ਜਾ ਰਿਹਾ ਆ ਦੋ ਤਿੰਨ ਦਿਨਾਂ ਦੇ ਵਿੱਚ ਪ੍ਰੋਫੈਕਸਰ ਕਲੀਅਰ ਹੋ ਜੂਗਾ ਮੇਰ ਦਾ ਨਾਮ ਕੋਈ ਚਰਚਾ ਦੇ ਵਿੱਚ ਕੋਈ ਮੇਰ ਦਾ ਨਾਮ ਨਹੀਂ ਹੈਗਾ ਜੋ ਹਾਈ ਕਮਾਂਡ ਕਹੇਗੀ ਉਹ ਉਹੀ ਮੇਰ ਬਣੇਗਾ ਅਮਰੀ ਸਰ ਦੇ 40 ਉਮੀਦਵਾਰ ਜਿੱਤੇ ਨੇ ਕੋਈ ਡਿਸਕਸ ਕੀਤਾ ਹੀ ਹੋ ਗਿਆ ਕੋਈ ਨਾਮ ਨਹੀਂ ਹੈ ਇਦਾਂ ਡਿਸਕਸ ਹਾਈ ਕਮਾਂਡ ਕਰੇਗੀ ਜੋ ਕੁਝ ਕਰੇਗਾ ਹਾਈ ਕਮਾਂਡ ਕਰੇ ਕੁਝ ਨਹੀਂ ਹੈਗਾ ਇਹ ਲੱਗਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਲਦੀ ਜਲਦੀ ਐਲਾਨ ਕੀਤਾ ਜਾਵੇਗਾ ਆਪਾਂ 2 4 5 ਦਿਨਾਂ ਦੇ ਵਿੱਚ ਐਲਾਨ ਹੋ ਜਾਏਗਾ ਜੋ ਹਾਈ ਕਮਾਂਡ ਐਲਾਨ ਕਰੇਗੀ ਉਹ ਉਹੀ ਸਹੀ ਨਾਮ ਹੋਵੇਗਾ ਧੰਨਵਾਦ ਕਰਦਾ ਜਿਸ ਨੇ ਵੀ ਵਰਕਰਾਂ ਨੇ ਇੰਨੀ ਵੱਡੀ ਲੀਡ ਨਾਲ ਕਾਂਗਰਸ ਦੇ ਕਾਨਫਰੰਸ ਵਿੱਚ ਦਿਵਾਈ ਸਾਰੇ ਸ਼ਹਿਰ ਵਾਸੀਆਂ ਦਾ ਦਿਲ ਦੀ ਗ੍ਰਹਿਗਾਂ ਤੋਂ ਧੰਨਵਾਦ ਕਰਦਾ ਪਹਿਲੀ ਵਾਰ ਇਤਿਹਾਸਤ ਵਿੱਚ ਹੈਗਾ ਕਿ ਸਰਕਾਰ ਪੰਪ ਪਾਰਟੀ ਪਹਿਲੀ ਵਾਰ ਅੱਜ ਇਤਿਹਾਸ ਬਣਿਆ ਜੀ ਅੰਮ੍ਰਿਤਸਰ ਸ਼ਹਿਰ ਇਸ ਗੁਰੂਦੀ ਨਗਰੀ ਦੇ ਜੀ ਆਪੋਜੀਸ਼ਨ ਦੇ ਡੈਕ ਕਾਂਗਰਸ ਪਾਰਟੀ ਨੇ ਇੰਨੀ ਵੱਡੀ ਲੀਡ ਦਿਨਾਈ ਹੈ ਔਰ ਆਪਣਾ ਹਾਊਸ ਬਣਾ ਲਿਆ ਮੇਰਾ ਨਾਮ